ਕੀ ਹਾਲ ਨੇ ਜੀ ਸਾਰਿਆਂ ਦੇ? ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਦੋ ਕੱਟੀਆਂ, ਊਸਰਾ ਕੱਟੀਆਂ ਨੇ ਜੀ ਦੋ। ਆਹ ਤਾਂ ਹੈਗੀ ਹੈ 11 ਮਹੀਨੇ ਦੀ ਕੱਟੀ, ਤੇ ਕੱਟੀ ਦੀ ਕੁਆਲਿਟੀ ਦੇਖੋ, ਜੱਤ ਦੇਖੋ ਤੇ ਸਿੰਗ ਦੇਖੋ। ਸਿੰਗ, 11 ਮਹੀਨਿਆਂ ਦੀ ਕੱਟੀ ਸਿੰਗ ਮੋੜਨ ਲੱਗ ਗਈ, ਸਿੰਗ ਕਰੂਗੀ ਕੁੰਡਾ, ਠੀਕ ਹੈ ਜੀ। ਤੇ ਦੇਖੋ ਕੱਟੀ, ਕੱਟੀ ਦੇ ਥੱਲੋਂ ਵੀ ਦੇਖੋ, ਥਣ ਦੇਖੋ, ਕੱਲੇ ਕੱਲੇ ਥਣ ਨੇ। ਤੁਹਾਨੂੰ ਥਣ ਵੀ ਦਿਖਾਵਾਂਗੇ ਹੱਥ ਫੇਰ ਕੇ ਵੀ। ਪਹਿਲਾਂ ਤਾਂ ਕੱਟੀ ਠੰਡੀ ਦੇਖੋ ਕਿੰਨੀ ਆ, ਥਣ ਦੇਖ ਲਓ ਚਾਰੇ ਕੱਲੇ ਕੱਲੇ ਥਣ ਨੇ। ਤੇ ਦੂਸਰੀ ਕੱਟੀ ਵੀ ਦਿਖਾਉਣਾ ਤੁਹਾਨੂੰ, ਆਹ ਦੂਸਰੀ ਕੱਟੀ ਹੈ ਜੀ। ਇਹ ਕੱਟੀ ਹੈਗੀ ਹੈ 10 ਮਹੀਨਿਆਂ ਦੀ। ਪਹਿਲਾਂ ਕੱਟੀ ਦੀ ਬੇਲ ਦੇਖੋ ਕਿੱਡੀ ਲੰਬੀ ਹੈ ਤੇ ਹਾਈਟ ਦੇਖੋ ਕੱਟੀਆਂ ਦੀ ਦੋਨਾਂ ਦੀ। ਦੋਨੇ ਕੱਟੀਆਂ ਲੰਬੀਆਂ ਦੇਖੋ, ਸੱਪ ਵਾਂਗੂ ਲੰਬੀਆਂ ਨੇ ਤੇ ਕੁਆਲਿਟੀ ਦੀਆਂ ਕੱਟੀਆਂ ਨੇ, ਜਾਤ ਕੁਆਲਿਟੀ ਦੀਆਂ ਕੱਟੀਆਂ ਨੇ। ਤੇ ਦੇਖੋ ਥਣ ਤੁਸੀਂ ਇਹਦੇ ਵੀ ਦੇਖ ਲਓ ਵੀ ਥੱਲੋਂ ਕਿਹੋ ਜਿਹੀ ਹੈ। ਤੇ ਥੱਲੋਂ ਦੇਖੋ ਪਹਿਲਾਂ ਕੱਟੀ, ਥਣ ਚਾਰੇ ਫਲੀਆਂ ਵਰਗੇ ਥਣ ਨੇ। ਜਿਹੜੀ ਆ ਛੋਟੀ ਕੱਟੀ ਹੈ, ਇਹ ਤਾਂ ਹੈਗੀ ਹੈ 11 ਮਹੀਨਿਆਂ ਦੀ, ਤੇ ਇੱਕ ਕੱਟੀ ਹੈਗੀ ਹੈ ਜਿਹੜੀ ਆ ਬਹਿੜੀ ਕੰਨੀ ਖੜੀ ਹੈ, ਇਹ 10 ਮਹੀਨਿਆਂ ਦੀ ਹੈ ਹਜੇ। ਤੇ ਮੁੱਲ ਬਾੜੀ ਬਾਈ ਤੋਂ ਪਤਾ ਕਰ ਲਿਓ, ਬਾਈ ਦਾ ਨੰਬਰ ਵੀਡੀਓ।